ਦੋਸਤੋ, ਮੈਂ ਅਵਤਾਰ ਸਿੰਘ ਬੰਟੀ ਮੋਗਾ ਤੋਂ। ਦੋਸਤੋ, ਅੱਜ ਮੈਨੂੰ ਵੀਡੀਓ ਪਾਉਣ ਦੀ ਜ਼ਰੂਰਤ ਤਾਂ ਪਈ ਕਿਉਂਕਿ ਮੈਨੂੰ ਲੱਗਿਆ ਵੀ ਅੱਜ ਦੇ ਜਿਹੜਾ ਫੇਸਬੁੱਕੀ ਇਨਕਲਾਬ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਿਛਲੇ 2 ਸਾਲਾਂ ਤੋਂ, ਉਹ ਫੇਸਬੁੱਕੀਆਂ ਨੂੰ ਮੈਂ ਇੱਕ ਜਵਾਬ ਦੇਣਾ ਚਾਹੁੰਦਾ ਸੀਗਾ। ਦੋਸਤੋ, ਕੱਲ੍ਹ ਰਾਤ ਹੀ ਇੱਕ ਵੀਡੀਓ ਵਾਇਰਲ ਹੋਈ ਹੈ ਸੁਖਜਿੰਦਰ ਲੋਪੋ ਵੱਲੋਂ। ਭਗਵੰਤ ਮਾਨ ਨੂੰ ਉਸ ਵੀਡੀਓ ਦੇ ਵਿੱਚ ਸ਼ਰਾਬੀ ਕਿਹਾ ਗਿਆ, ਭਗਵੰਤ ਮਾਨ ਨੂੰ ਰੈਲੀਆਂ ਦੇ ਵਿੱਚ ਸ਼ਰਾਬ ਪੀ ਕੇ ਆਉਂਦਾ ਕਿਹਾ ਗਿਆ। ਮੈਂ ਸੁਖਜਿੰਦਰ ਲੋਪੋ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਅੱਜ ਤੋਂ ਸਾਲ ਪਹਿਲਾਂ ਤਾਂ ਭਗਵੰਤ ਮਾਨ ਤੇਰਾ ਭਰਾ ਹੁੰਦਾ ਸੀ ਵੀਰ। ਮੈਨੂੰ ਤਾਂ ਇਹ ਲੱਗਦਾ ਵੀ ਭਗਵੰਤ ਮਾਨ ਸਾਹਿਬ ਤੈਨੂੰ ਟਿਕਟ ਦਵਾਉਣ ਦੇ ਚੱਕਰ 'ਚ ਕਿਤਿਓਂ ਵੀ ਤੈਨੂੰ ਟਿਕਟ ਨਾ ਦਵਾ ਸਕੇ। ਹਾਲਾਂਕਿ ਤੂੰ ਧਰਮਕੋਟ, ਮੋਗਾ, ਬਾਘਾ ਪੁਰਾਣਾ, ਇਹ ਤਿੰਨ ਚਾਰ ਜਗ੍ਹਾ ਤੋਂ ਤੂੰ ਪੇਪਰ ਭਰੇ ਸੀਗੇ ਆਪਦੇ, ਪਰ ਤੈਨੂੰ ਟਿਕਟ ਨਹੀਂ ਦਵਾ ਸਕੇ। ਤਾਂ ਕਰਕੇ ਭਗਵੰਤ ਮਾਨ ਤੈਨੂੰ ਅੱਜ ਸ਼ਰਾਬੀ ਤੇ ਕਬਾਬੀ ਦਿਖਣ ਲੱਗ ਗਿਆ। ਤੇ ਮੈਂ ਤੈਨੂੰ ਸੁਖਜਿੰਦਰ ਲੋਪੋ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦਾ ਵੀਰ, ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਪਹਿਲਾਂ। ਜਿਹੜਾ 80 ਲੱਖ ਰੁਪਈਆ ਬਾਹਰੋਂ ਆਇਆ ਨਾ, ਜਿਹੜਾ ਵਿਦੇਸ਼ੀ ਫੰਡ ਤੇਰੇ ਕੋਲੇ ਆਇਆ, ਉਹਦਾ ਵੇਰਵਾ ਦੇ ਲੋਕਾਂ ਨੂੰ ਪਹਿਲਾਂ, ਕਿੱਥੇ ਕਿੱਥੇ ਲਾਇਆ, ਤੇਰੀਆਂ ਫਾਈਨੈਂਸਾਂ ਜਿਹੜੀਆਂ ਖੁੱਲ੍ਹੀਆਂ ਉਹ ਕਿਵੇਂ ਖੁੱਲ੍ਹੀਆਂ, ਤੂੰ ਜਿਹੜੇ ਕਿੱਲੇ ਲਏ ਆ ਉਹ ਕਿਵੇਂ ਲਏ ਆ, ਉਹ ਲੋਕਾਂ ਨੂੰ ਦੱਸ। ਫੇਰ ਤੂੰ ਸਵਾਲ ਕਰਨ ਦੇ ਹੱਕ 'ਚ ਹੈਗਾ, ਫੇਰ ਅਸੀਂ ਮੰਨਾਂਗੇ ਵੀ ਤੂੰ ਸੱਚਾ ਸੁੱਚਾ ਬੰਦਾ, ਫੇਰ ਤੂੰ ਸਵਾਲ ਵੀ ਕਰ ਸਕਦਾ, ਫੇਰ ਅਸੀਂ ਤੈਨੂੰ ਸਵਾਲ ਦਾ ਜਵਾਬ ਵੀ ਨਹੀਂ ਦੇਵਾਂਗੇ। ਪਰ ਤੂੰ ਆਪ ਦਾ ਅਕਸ ਤਾਂ ਸੁਧਾਰ ਲਾ ਪਹਿਲਾਂ। ਜਿਹੜੀਆਂ ਵਿਦੇਸ਼ੀ ਫੰਡ ਖਾਣ ਵਾਲਾ ਬੰਦਾ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਦੋਸਤੋ, ਮੈਂ ਇਹ ਵੀਡੀਓ ਪਾਉਣ ਦੇ ਹੱਕ 'ਚ ਨਹੀਂ ਸੀਗਾ ਤੇ ਮੈਂ ਜਵਾਬ ਦੇਣਾ ਮੈਨੂੰ ਬਹੁਤ ਜ਼ਰੂਰੀ ਸੀਗਾ, ਕਿਉਂਕਿ ਇਹੋ ਜਿਹੇ ਬੰਦਿਆਂ ਕਾਰਨ ਸਾਡੀ ਅੱਜ ਹਾਰ ਹੋਈ ਆ। ਅਸੀਂ ਹਾਰ ਕਬੂਲਦੇ ਵੀ ਹਾਂ ਕਿਉਂਕਿ ਸਾਡੀਆਂ ਗਲਤੀਆਂ ਸੀ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਅਸੀਂ ਹਾਰੇ ਆ, ਮਰੇ ਨਹੀਂ। ਅਸੀਂ ਦੁਬਾਰਾ ਇਨਕਲਾਬ ਦਾ ਝੰਡਾ ਚੱਕਾਂਗੇ ਤੇ ਦੁਬਾਰਾ ਪੰਜਾਬ ਵਾਸਤੇ ਅੱਗੇ ਵਧਾਂਗੇ। ਅਸੀਂ ਪਾਰਟੀ ਦੇ ਨਾਲ ਹਾਂ ਰਹਾਂਗੇ ਤੇ ਰਹਿੰਦੀ ਦੁਨੀਆ ਤੱਕ ਇਹ ਪਾਰਟੀ ਵੀ ਰਹੂਗੀ। ਅਸੀਂ ਇਸ ਪਾਰਟੀ ਨੂੰ ਪੰਜਾਬ 'ਚ, ਹਿੰਦੁਸਤਾਨ 'ਚ ਵਧੀਆ ਸਿਸਟਮ ਲੈ ਕੇ ਆਵਾਂਗੇ, ਇਹ ਸਾਡਾ ਵਾਅਦਾ ਦੋਸਤੋ। ਤੇ ਸੁਖਜਿੰਦਰ ਲੋਪੋ ਨੂੰ ਲਾਸਟ ਮੈਸੇਜ, ਬਾਈ ਜੀ ਆਪ ਸੁਧਰੋ ਤੇ ਲੋਕਾਂ ਨੂੰ ਸੁਧਾਰੋ। ਪਹਿਲਾਂ ਆਪ ਗੁੜ ਖਾਣਾ ਛੱਡੋ ਸੁਖਜਿੰਦਰ ਸਾਹਿਬ, ਫੇਰ ਹੀ ਕਿਸੇ ਨੂੰ ਕਹਿ ਸਕਦੇ। ਧੰਨਵਾਦ ਦੋਸਤੋ, ਜੈ ਹਿੰਦ, ਜੈ ਹਿੰਦ।